ਚੰਨ ਭਾਜੀ, ਇਹ ਗਾਣਾ ਸਪੈਸ਼ਲ ਤੁਹਾਡੇ ਵਾਸਤੇ ਗਵਾਉਣ ਲੱਗੀ ਆ ਮੈਂ। ਇਹ ਬਾਪੂ ਬਚਨ ਸਿੰਘ ਜੀ, ਉਹਨਾਂ ਵਾਸਤੇ ਇਹ ਗੀਤ ਹੈ। ਬਲਰਾਮ ਦਾ ਲਿਖਿਆ ਹੋਇਆ ਗੀਤ ਹੈ। ਇੱਕ ਪੁੱਤ ਤੇ ਇੱਕ ਪੁੱਤ ਜਿਹਦਾ ਪਿਓ ਇਸ ਦੁਨੀਆ ਤੇ ਹੈ ਨਹੀਂ। ਹਾਂ, ਰਿਹਾਨਾ ਭੱਟੀ ਮੇਰੀ ਭੈਣ। ਅਸੀਂ ਸਾਰੇ ਅਜੇ ਅੱਜ ਅਸੀਂ ਪ੍ਰੋਗਰਾਮ ਤੇ ਥੋੜਾ ਆਏ ਨਾ, ਹੁਣ ਤਾਂ ਸਾਡਾ ਕਿਤੇ ਹੁੰਦਾ ਟਾਈਮ ਖਤਮ ਹੋਇਆ ਸੀ, 12-13 ਘੰਟੇ ਹੋ ਗਏ ਸਾਨੂੰ ਆਏ ਨੂੰ। ਸਾਡੇ ਮਨਜੀਤ ਦੀਦੀ ਬਹੁਤ ਅੱਛੇ ਸੁਲਝੇ ਆਰਟਿਸਟ, ਔਰ ਰਿਹਾਨਾ ਨੇ ਅਜੇ ਹਾਜ਼ਰੀ ਲਾਉਣੀ ਹੈ। ਮੈਂ ਖੜੀ ਹਾਂ ਪੁੱਤ, ਹਾਜ਼ਰੀ ਲਾ ਕੇ ਜਾਵਾਂਗੇ ਆਪਾਂ। ਇੱਕ ਹਾਜ਼ਰੀ ਸਿਰਫ ਬਲਰਾਮ ਤੁਹਾਡੇ ਲਈ। ਮੈਂ ਇਹਨੂੰ ਸਪੈਸ਼ਲ ਕਿਹਾ, ਮੈਂ ਕਿਹਾ ਬਲਰਾਮ ਇਹ ਗਾਣਾ ਜ਼ਰੂਰ ਸੁਣਾਉਣਾ ਹੈ। ਔਰ ਅੱਜ ਸਾਰੇ ਉਸਤਾਦ ਲੋਕ ਬੈਠੇ ਨੇ। ਬਲਰਾਮ ਬਾਪੂ ਇਹਦਾ ਲਿਖਿਆ ਹੋਇਆ ਗੀਤ ਹੈ ਜੀ, ਗਾਇਆ ਕਿਸੇ ਹੋਰ ਆਰਟਿਸਟ ਨੇ, ਕੰਪੋਜੀਸ਼ਨ ਇਹਦੀ ਹੈ। ਪਲੀਜ਼ ਇਹਨਾਂ ਬੋਲਾਂ ਨੂੰ ਸੁਣਿਓ ਤੇ ਸੁਣ ਕੇ ਆਸ਼ੀਰਵਾਦ ਜ਼ਰੂਰ ਦਿਓ।
ਤੇਰੇ ਬਿਨਾ ਕਿੱਦਾਂ ਦਿਨ ਕੱਟਦਾ, ਔਖਾ ਬੜਾ ਕਿੱਦਾਂ ਸਮਝਾਵਾਂ ਤੈਨੂੰ ਕਿ ਤੇਰੀ ਮਿਹਨਤ ਦੇ ਸਦਕੇ ਹਾਂ ਜਿਹੜੀ ਬਣੀ।
ਮਾਮਾ ਬਹਿ ਜਾ, ਐਡਾ ਵੱਡਾ ਬੰਦਾ ਹੋ ਕੇ ਕੇਕ ਵੰਡਣ ਲੱਗਾ ਹੋਇਆ। ਉਹ ਕਾਬਲ ਕਿੱਥੇ ਕਾਬਲ? ਉਹ ਤੂੰ ਕਿਸੇ ਨਹੀਂ ਕਾਬਲ, ਕੇਕ ਹੀ ਵਰਤਾ ਲਾ। ਉਸਤਾਦ ਤੇਰਾ ਕੇਕ ਵੰਡਾਉਣ ਡਿਆ, ਸ਼ਰਮ ਕਰ, ਹਯਾ ਕਰ ਕੁਛ। ਇੱਧਰ ਆ, ਫੜ। ਉਹ ਚੰਨ ਭਾਜੀ ਕੋਲ ਕੇਕ ਫੜ। ਉਸਤਾਦ ਜੀ, ਉਸਤਾਦ ਜੀ,
ਦੋਵੇਂ ਪਿਓ ਪੁੱਤ ਖਾਓ।
ਚੰਨ ਭਾ, ਇਹ ਗਾਣਾ ਸਿਰਫ ਤੇਰੇ ਲਈ, ਸੁਣ ਤੇ ਸਹੀ, ਫੀਲ ਤੇ ਕਰ। ਹੁਣ ਹਿੱਲੀ ਨਾ, ਨਹੀਂ ਤਾਂ ਸੱਚੀ ਇੱਥੇ ਕਿਸੇ ਦਾ ਮਾਮਾ ਲੱਗਦਾ, ਕਿਸੇ ਦਾ ਚਾਚਾ ਲੱਗਦਾ, ਮੈਂ ਇਹਨੂੰ ਕੁੱਟ ਦੇਣਾ ਕਿਉਂਕਿ ਭਰਾ ਮੇਰਾ ਹੈ ਨਾ।
ਕਿ ਤੇਰੇ ਬਿਨਾ ਕਿੱਦਾਂ ਦਿਨ ਕੱਟਦਾ, ਔਖਾ ਬੜਾ ਕਿਵੇਂ ਸਮਝਾਵਾਂ ਤੈਨੂੰ ਕਿ ਤੇਰੀ ਮਿਹਨਤ ਦੇ ਸਦਕੇ ਹਾਂ ਜਿਹੜੀ ਬਣੀ, ਤੇਰੇ ਪੁੱਤ ਦੀ ਆ ਸ਼ੋਹਰਤ ਦਿਖਾਵਾਂ ਤੈਨੂੰ ਕਿ ਮੈਂ ਜਿੱਤ ਲੂਆਂ ਸਾਰੀ ਜਿਹੜੀ ਦੁਨੀਆ, ਜੇ ਦੇ ਕੇ ਹੱਲਾ ਸ਼ੇਰੀ ਹੱਥ ਜਾ ਫੜੇ। ਬਾਪੂ ਵੇ ਬਾਪੂ ਵੇ ਚਿੱਤ ਤੇਰੇ ਪੁੱਤ ਦਾ ਹਾਂ ਤੈਨੂੰ ਗਲ ਨਾਲ ਲਾਉਣ ਨੂੰ ਕਰੇ।
ਕਿ ਮੇਰੇ ਪਿੱਛੇ ਹੱਡ ਤੋੜ ਕੀਤੀਆਂ ਕਮਾਈਆਂ, ਸ਼ੌਕ ਆਪਣੇ ਨਾ ਵੇਖੇ, ਰੀਝਾਂ ਮੇਰੀਆਂ ਪੁਗਾਈਆਂ। ਮਾੜੀਆਂ ਥਾਵਾਂ ਤੋਂ ਸਦਾ ਲੈ ਕੇ ਆਇਆ ਮੋੜ, ਅੱਜ ਯਾਦ ਕਰਾਂ ਬੈਠਾ ਜੋ ਤੂੰ ਗੱਲਾਂ ਸਮਝਾਈਆਂ। ਜਿਉਣ ਜੋਗੇ ਆਵੇ ਜੇ ਤੂੰ ਸੁਣਦਾ, ਨਾ ਤੇਰੇ ਬਿਨਾਂ ਤੇਰੇ ਪੁੱਤ ਦਾ ਸਰੇ। ਬਾਪੂ ਵੇ ਬਾਪੂ ਵੇ, ਚਿੱਤ ਤੇਰੇ ਪੁੱਤ ਦਾ ਹਾਂ ਤੈਨੂੰ ਗਲ ਨਾਲ ਲਾਉਣ ਨੂੰ ਕਰੇ। ਹਾਂ। ਕਿ ਹੁਣ ਗੱਲ ਕੀ ਆ ਕਿ ਜਦੋਂ ਤੱਕ ਬਾਪ ਸਿਰ ਤੇ ਹੁੰਦਾ, ਉਦੋਂ ਤੱਕ ਕਹਿਣਾ ਬਹੁਤ ਸੌਖਾ ਕਿ ਕੋਈ ਟੈਨਸ਼ਨ ਨਹੀਂ। ਜਦੋਂ ਬੰਦਾ ਆਪ ਘਰੋਂ ਕਮਾਉਣ ਨਿਕਲਦਾ ਨਾ, ਆਪ ਬਾਹਰ ਜਾਂਦਾ ਆ, ਪਤਾ ਲੱਗਦਾ ਕਿ ਕਿੰਨੀਆਂ ਟੈਨਸ਼ਨਾਂ ਸੀ। ਉਸ ਚੀਜ਼ ਤੇ ਗੱਲ ਲਿਖੀ ਹੈ, ਕਹਿੰਦਾ ਕਿ ਉਮਰ ਜਵਾਨ ਹੋ ਗਈ, ਜਿੰਦ ਪਰੇਸ਼ਾਨ ਹੋ ਗਈ, ਮੋਢਿਆਂ ਤੇ ਲੈ ਕੇ ਜਦ ਭਾਰ ਵੇਖਿਆ। ਆਪ ਮੈਂ ਕਮਾਇਆ ਜਦੋਂ, ਘਰ ਨੂੰ ਚਲਾਇਆ ਜਦੋਂ, ਸਭ ਹੱਥੀਂ ਕਰਕੇ ਮੈਂ ਯਾਰ ਵੇਖਿਆ। ਲੱਗੀ ਗੱਲ ਪਤਾ ਬਲਰਾਮ ਓਏ, ਦੱਬੀ ਬੈਠਾ ਸੀਨੇ ਦੁੱਖ ਸੀ ਬੜੇ। ਕਿ ਬਾਪੂ ਵੇ ਬਾਪੂ ਵੇ, ਚਿੱਤ ਤੇਰੇ ਪੁੱਤ ਦਾ ਹਾਂ ਤੈਨੂੰ ਗਲ ਨਾਲ ਲਾਉਣ ਨੂੰ ਕਰੇ। ਹਾਂ।
ਇਹ ਭਾਂਜਾ ਹੈ ਸਾਡਾ।